ਅਧਵਰਾ ਸਾਹਿਬ ਦੇ ਬਤ ਹੈਗੇ ਮੁੱਖ ਸੇਵਾਦਾਰ ਜੀ ਹਾਂ ਜੀ ਹਾਂ ਜੀ ਕੀ ਨਾਮ ਤੁਹਾਡਾ ਕਰੋ ਮੁਖ ਸਿੰਘ ਇਹ ਜਿਹੜੀ ਅੱਗ ਲੱਗਦੀ ਘਟਨਾ ਇਹ ਕੀ ਹੈਗੀ ਇਹ ਆਏ ਹੈ ਨਾ ਦਰਵਾਜ਼ੇ 'ਤੇ ਬੈਠੇ ਸੀ ਤੇ ਜਦੋਂ ਪਤਾ ਲੱਗਿਆ ਇਹ ਕਰਨ ਦਾਸ ਆਇਆ ਤਾਂ ਅੱਗ ਲੱਗੇ ਤਾਂ ਕੰਕ ਜੇ ਬੇ ਸੁੱਟ ਗਿਆ ਤੇ ਕੀ ਉਹ ਤੇ ਰੰਜਿਸ ਹੈਗੀ ਕੋਈ ਤੁਹਾਡੇ ਨਾਲ ਕੋਈ ਕਾਦੀ ਲੱਗ ਰੱਖਦਾ ਵੀ ਜਿੱਦੀ ਕਰਕੇ ਹੁੰਦਾ ਅੱਗ ਲੱਗਦਾ ਮਹਾਰਾਜ ਨੂੰ ਪਤਾ ਕੀ ਤੇ ਤੁਸੀਂ ਇਹ ਦਾ ਸਬੰਧ ਪੁਲਿਸ ਨੂੰ ਸੂਚਿਤ ਕਰ ਦਿੱਤਾ ਆਮ ਪੁਲਿਸ ਵਾਲੇ ਵੀ ਆਏ ਸੀ ਤਾਂ ਮੌਕਾ ਦੇਖ ਕੇ ਚੱਲ ਗਏ ਕੀ ਮੰਗ ਕਰਦੇ ਆਪਾਂ ਨੂੰ ਨੂੰ ਸਜ਼ਾ ਦਾ ਸਜ਼ਾ ਮਿਲਣੀ ਚਾਹੀਦੀ ਤੇ ਫੜਿਆ ਜਾਵੇ ਜਿੰਮੇਦਾਰਾ ਨੂੰ ਪਰਚਾਉਣਾ ਚਾਹੀਦਾ ਜਿੰਮੇਦਾਰਾਂ ਦੇ ਨੁਕਸਾਨ ਹੋਇਆ ਨਹੀਂ ਅੱਜ ਇਹ ਵੀ ਕਿੰਨੇ ਤੇ ਹਜ਼ਾਰਾਂ ਕਿਨਾ ਸਰਜਣਾ ਸਾਡੇ ਦਰਬਾਰ ਦੀ ਕਿੰਨੀ ਕਲੀ ਇਹ ਸੱਤ ਕਿਲੇ ਪਹਿਲੀ ਠੀਕ ਹੈ ਜੇ ਮੰਨ ਲਓ ਤੀ ਇਹ ਅੱਗੇ ਕਰੀ ਫਲ ਦੀ ਜੋਰ ਫੜ ਲੈਂਦੀ ਤੇ ਫਿਰ ਤੇ ਤਕਰੀਬਨ ਸਾਰੀ ਤਗੜੀਆਂ ਜੋੜੀਆਂ ਤੱਕ ਜਾਣਾ ਰਾਤਾ ਬਦਾਲ ਸਾਰੇ ਗਾਂ ਫੈ ਜਾਣਾ ਹੈ ਇਹ ਕੀ ਮੌਕਾ ਕੀ ਵੇਖਿਆ ਤੁਸੀਂ ਨਹੀਂ ਮੌਕਾ ਇਹੋ ਵੇਖਿਆ ਕਿ ਅਸੀਂ ਜਾਂ ਜਾਂ ਤੇ ਕਿਰਪਾਣ ਵਾਲੇ ਦੇ ਮਗਰ ਤੋ ਅਰ ਮੈਡ ਜਿਹੜਾ ਹੁੰਦਾ ਗੱਡੀ ਦਾ ਇਹਨੂੰ ਅੱਗ ਲਾਗਦੇ ਵਿੱਚ ਉਧਦੇ ਨੇ ਪਵਾ ਕੇ ਗੱਡੀ ਖਲਾਰ ਕੇ ਦੇ ਵਿੱਚ ਸੁੱਟਿਆ ਆ ਕੌਣ ਹੈ ਉਹ ਜਿਹਨੇ ਸੁੱਟਿਆ ਇਹ ਬਾਬਾ ਟਿਕਾ ਟਕਾ ਆਂਦੇ ਆ ਅਸੀਂ ਤਾਂ ਮੈਨੂੰ ਜਾਣਦਾ ਨਹੀਂ ਕੌਣ ਇਹ ਕਰਮਦਾਸ ਆ ਤੇ ਇਹਨੇ ਦੇ ਆ ਬਾਬਿਆਂ ਦੀ ਕਣਕ ਤੇ ਕਿਤੇ ਗਈ ਸਾਡੇ ਮੁਲ ਮੁਲਖ ਲੂਧਣ ਲੱਗਾ ਜੇ ਇਥੇ ਮੌਕੇ ਤੇ ਹੁੰਦੇ ਤੇ ਇਹਨੇ ਤੀਲੀ ਇਹਨੂੰ ਅੱਗ ਨੂੰ ਇਹਨੂੰ ਲਾ ਕੇ ਮੈਡ ਨੂੰ ਤੇ ਉੱਥੋਂ ਗੱਡੀ ਜੋ ਇੱਥੇ ਆਣ ਕੇ ਪਵਾ ਕੇ ਵਿੱਚ ਮਾਰਿਆ ਅਸੀਂ ਦਵਾਈ ਦੇਣ ਦਾ ਮੈਂ ਇੱਥੇ ਵਾਰਾਜ ਦੀ ਕਿਰਪਾ ਨਾਲ ਬਾਬੇ ਸ੍ਰੀ ਚੰਦ ਹੈਗੇ ਤੇ ਦੁਨੀਆਂ ਨੇ ਪੈ ਕੇ ਅੱਗ ਬੁਝਾਈ ਨਹੀਂ ਤੇ ਬਹੁਤ ਜ਼ਿਆਦਾ ਕਣਕ ਲੂਸਣੀ ਸੀ ਹਾਦੀ ਤੇ ਮੰਗੇ ਹੋਏ ਕਿ ਨੂੰ ਸਜ਼ਾ ਚਾਹੀਦੀ ਬਹੁਤ ਵੱਡੀ ਤੇ ਜਿੰਨਾ ਚਿਰ ਇਧਰ ਕਣਕ ਦਾ ਨੁਕਸਾਨ ਹੋਏ ਜੁम्मेवार ਇਹ ਹੋਏਗਾ ਕੋਈ ਵੀ ਨੁਕਸਾਨ ਹੋਏ ਤੇ ਤੋਂ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁੰਦਕ ਕੀਤੀ ਆਈ ਪੁਲਿਸ ਵੀ ਉਹ ਆ ਕੇ ਗਏ ਆ ਕਿ ਪ੍ਰਚਾਰਾ ਉਹ ਕਰੋ ਆ ਕਰੋ ਸਾਡੇ ਦੇ ਘਰ ਚੱਲਿਆ ਕੰਮ ਹੀ ਪਰਚਾ ਪੁਰਚਾ ਤੇ ਕਾਹਦਾ ਦੇਣਾ ਅਸੀਂ ਤੈਨੂੰ ਆਨੇ ਹੈ ਕਿ ਜੇ ਕਾਬੂ ਆਇਂਦਾ ਤਾਂ ਅਸੀਂ ਅੱਜ ਇਹਨੂੰ ਸੋਧਾ ਲਾਉਣਾ ਤੇ ਅਸੀਂ ਤੇ ਦੁਨੀਆ ਬਹੁਤ ਬਾਬਿਆਂ ਦੀ ਜੇ ਤਰ੍ਹਾਂ ਕੋਈ ਵੀ ਗੱਲ ਵੰਡਵੇ ਆਰੀ ਤੇ ਬਹਿ ਕੇ ਕਰ ਸਕਦਾ ਇਹ ਥੋੜਾ ਹੁਣ ਇਆਂ ਚਿਰ ਦੀ ਫਸਲਾਂ ਪਾਲਣ ਦੇ ਦੇ ਅੱਗ ਲਾ ਕੇ ਲੂ ਕੇ ਚਲ ਚਲੇ ਆਹੀਂ ਇਹਨੂੰ ਸਜ਼ਾ ਚਾਹੀਦੀ ਹੈ ਪੂਰੀ ਪੂਰੀ ਜਿੰਨੀ ਸਜ਼ਾ ਮਿਲੇ ਜਿਹੜੀ ਇੱਥੇ ਅੱਗ ਲੱਗਣ ਦੀ ਘਟਨਾ ਹੋਈ ਇਹ ਕੀ ਘਟਨਾ ਕੀ ਹੈ ਜੀ ਇਹ ਜਿਹੇ ਦਰਬਾਰ ਬਾਬਾ ਸ਼੍ਰੀ ਚੰਦਰ ਬਾਬਾ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜੀ ਦਾ ਇੱਥੇ ਗੁਰਦੁਆਰਾ ਅਟਕਲੇ ਪੜੀ ਅਸੀਂ ਕਣਕ ਬੀਜੀ ਆਪ ਇਲਾਕੇ ਵਾਲਿਆਂ ਤੇ ਬਾਬਾ ਜੀ ਦੇ ਸੰਯੋਗ ਦੇ ਨਾਲ ਕਾਰਸਿਓ ਵਾਲਿਆਂ ਅੱਜ ਸਵੇਰੇ ਵੱਢਣੀ ਇੱਕ ਕਰਨ ਦਾਸ ਬਾਬਾ ਆ। ਉਹ ਸ਼ਰਾਰਤ ਕਰ ਗਿਆ ਸਵੇਰੇ ਅੱਗ ਇਥੋਂ ਲਾ ਗਿਆ ਵਿੱਚ ਬਲੇੜ ਕੇ ਕਾਹੇ ਵਿੱਚ ਪਤਾ ਨਹੀਂ ਕਿ ਸੁੱਟ ਕੇ ਪਿਆ। ਮੌਕੇ ਤੇ ਸਾਡੇ ਬੰਦਿਆਂ ਨੇ ਦੇਖ ਲਿਆ ਕੀ ਨਾ ਹੈ ਆਪਣੇ ਗੱਜੂ ਦਾ। ਬਾਬਾ ਨੇ ਕਣਕ ਨੂੰ ਅੱਗ ਲਗੰਦਾ ਮੈਟਰ ਟਾੜੇ ਪਾਇਆ ਹੋਗਾ। ਕੀ ਹੈ ਹੈ ਮਾਮਲਾ ਕੀ ਹੈ ਜੀ? ਹਾਂ ਜੀ ਇੱਕ ਦਰਖਾਸਤ ਆਈ ਹੈ ਜੀ ਬਾਬਾ ਸ਼੍ਰੀਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ ਅਦਰ ਫਤਕੜ ਚੂਨੀਆ ਰੋਡ ਤੇ। ਉਹਨਾਂ ਨੇ ਕਿਹਾ ਵੀ ਸਾਡੀ ਕਿਸੇ ਬੰਦੇ ਨੇ ਸਾਡੀ ਕਣਕ ਨੂੰ ਅੱਗ ਲਾਈ ਹੈ ਤੇ ਪਰ ਉਹਨਾਂ ਬੰਦਾ ਅੱਖੀ ਤੇ ਨਹੀਂ ਵੇਖਿਆ ਵੀ ਬੰਦਾ ਕੌਣ ਹੈ। ਤੇ ਉਹਨਾਂ ਨੇ ਦਰਖਾਸਤ ਦਿੱਤੀ ਉਹ ਜੀ ਕਰ ਰਹੇ ਛਾਂਬਿੰਦ ਕਰ ਰਹੇ ਜਿਹੜਾ ਵੀ ਦੋਸ਼ੀ ਹੋਏਗਾ ਪਰਚਾ ਦਿੱਤਾ ਜਾਊਗਾ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਮੌਕਾ ਦੇਖਿਆ ਮੌਕਾ ਮੌਕਾ ਵੇਖਿਆ ਥੋੜੀ ਜੀ ਕਨਕੱਦਾ ਕਮਰਲਾ ਛੜੀ ਬਚਾਅ ਹੋ ਗਿਆ ਜਿਤਨੇ ਨੁਕਸਾਨ ਕੁਝ ਵੀ ਹੋ ਸਕਦਾ ਸੀ ਲੋਕਾਂ ਨੇ ਛੇਤੀ ਛੇਤੀ ਜਾ ਕੇ ਬਚਾ ਦਿੱਤੀ ਬੜੀ ਲੋਕਾਂ ਦੀ ਮਿਹਰਬਾਨੀ ਪਬਲਿਕ ਦੀ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਸਹਿਯੋਗ ਦਿੱਤਾ ਆਕ ਬਚਾਉਣ ਤੇ